ਪਰਮਜੀਤ ਕੌਰ ਗੁਰਦੁਆਰੇ ਤੋਂ ਘਰ ਵਾਪਸ ਆ ਰਹੀ ਸੀ। ਹੱਥ ਵਿੱਚ ਪ੍ਰਸ਼ਾਦ ਵਾਲੀ ਕੌਲੀ ਥੋੜ੍ਹੀ-ਥੋੜ੍ਹੀ ਕੰਬ ਰਹੀ ਸੀ। ਜਿਵੇਂ ਹੀ ਉਹਨਾਂ ਨੇ ਘਰ ਦਾ ਦਰਵਾਜ਼ਾ ਖੋਲ੍ਹਿਆ, ਅੰਦਰੋਂ ਉਹਨਾਂ ਦੀ ਬਹੂ ਨਵਜੋਤ ਤੇ ਬੇਟੀ ਅਮਨ ਦੀਆਂ ਆਵਾਜ਼ਾਂ ਆਉਣ ਲੱਗੀਆਂ, ਤੇਜ਼, ਕੌੜੀਆਂ ਤੇ ਤਾਅਨੇ ਭਰੀਆਂ। "ਭੈਣੇ, ਤੂੰ ਫੇਰ ਆ ਗਈ? ਇਹ ਸਾਡਾ ਘਰ ਆ, ਕੋਈ ਧਰਮਸ਼ਾਲਾ ਨਹੀਂ, ਜਾਂ ਫਿਰ ਅਸੀਂ ਇਹ ਮੁਫ਼ਤ ਦਾ ਹੋਟਲ ਨਹੀਂ ਖੋਲ੍ਹਿਆ, ਜਦੋਂ ਵੇਖੋ ਮੂੰਹ ਚੁੱਕ ਕੇ ਇੱਥੇ ਆ ਜਾਂਦੀ ਆਂ। ਵਿਆਹ ਹੋ ਗਿਆ ਆ ਤੇਰਾ, ਹੁਣ ਵਾਰ-ਵਾਰ ਪੇਕੇ ਆ ਕੇ ਆਰਾਮ ਫਰਮਾਉਣ ਦੀ ਆਦਤ ਛੱਡ ਦੇ।" ਅਮਨ, ਜਿਹੜੀ ਹੁਣੇ ਹੀ ਆਪਣੀ ਮਾਂ ਦਾ ਪਤਾ ਕਰਨ ਆਈ ਸੀ, ਹੈਰਾਨ ਰਹਿ ਗਈ। ਉਹਦੇ ਹੱਥ ਵਿੱਚ ਫੜਿਆ ਚਾਹ ਦਾ ਕੱਪ ਹੇਠਾਂ ਹੀ ਰਹਿ ਗਿਆ। "ਭਾਬੀ, ਕੀ ਹੁਣ ਮੈਂ ਇਸ ਘਰ 'ਚ ਆ ਵੀ ਨਹੀਂ ਸਕਦੀ?" ਨਵਜੋਤ ਤਾਅਨਾ ਮਾਰਦੇ ਹੋਏ ਬੋਲੀ। "ਮਤਲਬ ਸਾਫ਼ ਆ ਭੈਣੇ, ਪਾਪਾ ਨੇ ਵਿਆਹ ਕਰ ਦਿੱਤਾ ਆ ਤੁਹਾਡਾ। ਹੁਣ ਪੇਕੇ ਰਹਿ ਕੇ ਆਪਣੇ ਭਰਾ ਭਾਬੀ ਦੀ ਜ਼ਿੰਦਗੀ ਵਿੱਚ ਨਾ ਵੜੋ। ਜਦੋਂ ਵੇਖੋ ਨਿੱਕੀ ਜਿਹੀ ਗੱਲ 'ਤੇ ਸਹੁਰਿਆਂ ਨਾਲ ਝਗੜਾ ਕਰਕੇ ਇੱਥੇ ਆ ਜਾਂਦੀ ਆਂ, ਜਿਵੇਂ ਤੁਸੀਂ ਕੋਈ ਹੋਟਲ ਬੁੱਕ ਕਰਵਾਇਆ ਹੋਵੇ।" ਅਮਨ ਦਾ ਮੂੰਹ ਗੁੱਸੇ ਨਾਲ ਲਾਲ ਹੋ ਗਿਆ। ਉਹ ਅੱਗੇ ਵਧੀ ਤੇ ਉੱਚੀ ਆਵਾਜ਼ ਵਿੱਚ ਬੋਲੀ, "ਬੱਸ ਭਾਬੀ, ਬਹੁਤ ਵਧੀਆ ਰੰਗ ਵਿਖਾ ਰਹੀ ਆਂ ਤੂੰ, ਪਰ ਮੇਰੇ ਨਾਲ ਜ਼ਰਾ ਸੋਚ ਸਮਝ ਕੇ ਗੱਲ ਕਰ। ਇਹ ਘਰ ਮੇਰੇ ਪਿਓ ਤੇ ਭਰਾ ਦਾ ਆ, ਤੇਰੀ ਮਲਕੀਅਤ ਨਹੀਂ, ਆਈ ਸਮਝ? ਤੇ ਜਦੋਂ ਤੱਕ ਮੇਰੇ ਪਾਪਾ ਦੀ ਯਾਦਾਂ ਇਸ ਘਰ ਵਿੱਚ ਆ ਨਾ, ਮੈਂ ਜਦੋਂ ਚਾਹਾਂ ਆ ਸਕਦੀ ਹਾਂ। ਦੁਖੀ ਹੋਵਾਂ ਜਾਂ ਮਾਂ ਦੀ ਤਬੀਅਤ ਦੀ ਵਜ੍ਹਾ ਨਾਲ ਪਰੇਸ਼ਾਨ ਹੋਵਾਂ, ਮੇਰਾ ਜਦੋਂ ਦਿਲ ਕਰੂ ਮੈਂ ਆ ਜਾਊਂ। ਥੋੜ੍ਹਾ ਆਰਾਮ ਕਰਨ ਆਈ ਸਾਂ, ਪਰ ਤੁਹਾਨੂੰ ਤਾਂ ਬਸ ਤਾਅਨੇ ਮਾਰਨ ਦਾ ਸ਼ੌਂਕ ਆ।" ਨਵਜੋਤ ਖਿਝ ਕੇ ਬੋਲੀ, "ਓਹੋ, ਬਹੁਤ ਦੁਖੀ ਹੋ ਤੁਸੀਂ ਤਾਂ। ਫਿਰ ਮੈਂ ਕੀ ਕਰਾਂ? ਮੈਨੂੰ ਕਿਉਂ ਦੁਖੀ ਕਰਨ ਆ ਜਾਂਦੀ ਆਂ? ਕਿਉਂ ਨਾ ਇਹ ਦੁੱਖ ਸਹੁਰੇ ਰਹਿ ਕੇ ਝੱਲੇ, ਜਿੱਥੇ ਤੇਰਾ ਅਸਲੀ ਘਰ ਆ। ਇਹ ਘਰ ਹੁਣ ਤੇਰਾ ਨਹੀਂ ਅਮਨ, ਇਹ ਮੇਰਾ ਤੇ ਗੁਰਪ੍ਰੀਤ ਦਾ ਘਰ ਆ।" ਅਮਨ ਇੱਕ ਪੈਰ ਅੱਗੇ ਵਧੀ, "ਤੁਹਾਡਾ ਘਰ? ਇਹ ਨਾ ਭੁੱਲੋ, ਇਸ ਘਰ ਦੀ ਨੀਂਹ ਮੇਰੇ ਪਾਪਾ ਨੇ ਰੱਖੀ ਸੀ ਤੇ ਮਾਂ ਨੇ ਇੱਟ ਇੱਟ ਜੋੜ ਕੇ ਇਹ ਘਰ ਬਣਾਇਆ ਸੀ। ਤੂੰ ਤਾਂ ਬਸ ਆ ਗਈ ਆਂ ਇੱਥੇ ਰਹਿਣ। ਹੁਣ ਇੰਨੀ ਜ਼ਬਾਨ ਚੱਲਣ ਲੱਗੀ ਆ ਕਿ ਬਾਹਰ ਗਲੀ ਤੱਕ ਸੁਣਦੀ ਆ, ਸਾਰੇ ਖੜ੍ਹ-ਖੜ੍ਹ ਕੇ ਵੇਖਦੇ ਆ।" ਤੇ ਬਾਹਰ ਖੜ੍ਹੀ ਪਰਮਜੀਤ ਨੇ ਵੀ ਸ਼ਰਮਿੰਦਗੀ ਦੀ ਵਜ੍ਹਾ ਨਾਲ ਦਰਵਾਜ਼ਾ ਖੋਲ੍ਹ ਦਿੱਤਾ ਤੇ ਅੰਦਰ ਆ ਗਈ। ਪਰ ਅੰਦਰ ਪੈਰ ਰੱਖਦੇ ਹੀ ਥਾਲੀ ਉਹਨਾਂ ਦੇ ਹੱਥੋਂ ਡਿੱਗ ਪਈ। ਪਿੱਤਲ ਦੀ ਥਾਲੀ ਜ਼ਮੀਨ 'ਤੇ ਡਿੱਗੀ ਤਾਂ ਘੰਟੀ ਵਰਗੀ ਆਵਾਜ਼ ਆਈ, ਜਿਹਦੇ ਨਾਲ ਦੋਵਾਂ ਦੀਆਂ ਨਜ਼ਰਾਂ ਉਹਦੇ ਵੱਲ ਘੁੰਮ ਗਈਆਂ। ਪਰਮਜੀਤ ਕੌਰ ਕੁਝ ਪਲ ਉਹਨਾਂ ਦੋਵਾਂ ਨੂੰ ਵੇਖਦੀ ਰਹੀ।
ਇੱਕ ਉਹਨਾਂ ਦੀ ਧੀ ਸੀ ਤੇ ਦੂਜੀ ਉਹਨਾਂ ਦੀ ਬਹੂ। ਦੋਵਾਂ ਵਿੱਚ ਇੱਕੋ ਜਿਹੀ ਅੱਗ ਸੀ, ਬਸ ਦਿਸ਼ਾ ਅਲੱਗ ਸੀ। ਇੱਕ ਸਾਲ ਪਹਿਲਾਂ ਉਹਨਾਂ ਦੇ ਪਤੀ ਸਵਰਗ ਸਿਧਾਰ ਗਏ ਸੀ, ਜਿਹਦੇ ਨਾਲ ਉਹਨਾਂ ਦੇ ਨਾਮ ਦਾ ਸਾਰਾ ਕੁਝ ਪਰਮਜੀਤ ਦੇ ਨਾਮ ਤੇ ਹੋ ਗਿਆ ਸੀ, ਕਿਉਂਕਿ ਉਹਨਾਂ ਦੇ ਪਤੀ ਨੇ ਵਸੀਅਤ ਪਰਮਜੀਤ ਕੌਰ ਦੇ ਨਾਮ ਕਰ ਦਿੱਤੀ ਸੀ। ਬਸ ਉਦੋਂ ਦਾ ਹੀ ਉਹਨਾਂ ਦੀ ਬਹੂ ਤੇ ਬੇਟੇ ਨੇ ਉਹਨਾਂ ਦਾ ਬਹੁਤ ਖਿਆਲ ਰੱਖਿਆ। ਫਿਰ ਅਚਾਨਕ 6 ਮਹੀਨਿਆਂ ਤੋਂ ਉਹਨਾਂ ਦੀ ਬਹੂ ਤੇ ਬੇਟਾ ਵਾਰ-ਵਾਰ ਜਾਇਦਾਦ ਆਪਣੇ ਨਾਮ ਕਰਨ ਬਾਰੇ ਕਹਿੰਦੇ। ਉਹ ਬਹੁਤ ਵਧੀਆ ਢੰਗ ਨਾਲ ਰਹਿੰਦੇ ਸੀ, ਇਸ ਲਈ ਕੁਝ ਦਿਨ ਪਹਿਲਾਂ ਹੀ ਉਹਨਾਂ ਨੇ ਆਪਣੀ ਸਾਰੀ ਜਾਇਦਾਦ ਆਪਣੇ ਬੇਟੇ ਬਹੂ ਦੇ ਨਾਮ ਕਰ ਦਿੱਤੀ ਸੀ ਤੇ ਹੁੰਦਿਆਂ ਹੀ ਸਭ ਕੁਝ ਜਿਵੇਂ ਬਦਲ ਗਿਆ। ਉਹਨਾਂ ਦੀ ਬਹੂ ਹੁਣ ਉਹਨਾਂ ਨੂੰ ਤਾਅਨੇ ਦੇਣ ਲੱਗੀ ਤੇ ਬੋਝ ਸਮਝਣ ਲੱਗੀ, ਜਿਹਦੇ ਨਾਲ ਪਰਮਜੀਤ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਆਪਣੀ ਬਹੂ ਦਾ ਅਸਲੀ ਰੂਪ ਵੇਖ ਕੇ ਉਹ ਜਦੋਂ ਵੀ ਆਪਣੇ ਬੇਟੇ ਨੂੰ ਇਹਦੇ ਬਾਰੇ ਦੱਸਦੀ ਤਾਂ ਉਹ ਉਹਨਾਂ ਨੂੰ ਹੀ ਸਮਝਾ ਦਿੰਦਾ, ਵੇਖ ਮਾਂ, ਨਵਜੋਤ ਆਫਿਸ ਦਾ ਕੰਮ ਵੀ ਕਰਦੀ ਆ ਤੇ ਘਰ ਵੀ ਸਾਂਭਦੀ ਆ, ਤੁਹਾਡਾ ਚੰਗੀ ਤਰ੍ਹਾਂ ਖਿਆਲ ਰੱਖਦੀ ਆ, ਹੋਰ ਤੁਹਾਨੂੰ ਕੀ ਚਾਹੀਦਾ ਆ? ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਐਵੇਂ ਹੀ ਆਪਣੀ ਬਹੂ 'ਚ ਬੁਰਾਈਆਂ ਲੱਭਦੇ ਰਹਿੰਦੇ ਹੋ? ਮੇਰੀ ਘਰਵਾਲੀ ਬੜੀ ਚੰਗੀ ਆ, ਇਸ ਲਈ ਤੁਸੀਂ ਇਹ ਫਾਲਤੂ ਦੀਆਂ ਖੇਡਾਂ ਖੇਡਣੀਆਂ ਬੰਦ ਕਰ ਦਿਓ ਤੇ ਘਰ ਦਾ ਮਾਹੌਲ ਨਾ ਖਰਾਬ ਕਰੋ। ਆਪਣੇ ਮੁੰਡੇ ਦੇ ਮੂੰਹੋਂ ਇਹ ਗੱਲ ਸੁਣ ਕੇ ਉਹਨਾਂ ਦੇ ਦਿਲ ਨੂੰ ਜਿਵੇਂ ਸਦਮਾ ਲੱਗ ਗਿਆ। ਹੁਣ ਉਹਨਾਂ ਨੂੰ ਸਮਝ ਆ ਗਿਆ ਸੀ ਕਿ ਕਿਉਂ ਉਹਨਾਂ ਦੇ ਪਤੀ ਨੇ ਆਪਣੀ ਸਾਰੀ ਜਾਇਦਾਦ ਆਪਣੇ ਨੂੰਹ ਪੁੱਤ ਦੇ ਨਾਮ ਨਾ ਕਰਕੇ ਉਹਨਾਂ ਦੇ ਨਾਮ ਕੀਤੀ ਸੀ। ਉੱਥੇ ਹੀ ਹੁਣ ਉਹ ਦੋਵੇਂ ਹਜੇ ਵੀ ਲੜ ਰਹੀਆਂ ਸੀ ਕਿ ਪਰਮਜੀਤ ਹੌਲੀ ਜਿਹੀ ਬੁੜਬੜਾਈ, ਬਸ ਬਹੁਤ ਹੋ ਗਿਆ, ਗਲੀ ਤੱਕ ਆਵਾਜ਼ਾਂ ਜਾਂਦੀਆਂ ਤੁਹਾਡੀਆਂ, ਕੀ ਸੋਚਣਗੇ ਲੋਕ ਤੁਹਾਡੀ ਆਵਾਜ਼ ਸੁਣ ਕੇ? ਇਹ ਸੁਣ ਕੇ ਨਵਜੋਤ ਉੱਚੀ ਆਵਾਜ਼ 'ਚ ਤੇ ਤਾਨੇ ਭਰੇ ਲਹਿਜੇ ਨਾਲ ਬੋਲੀ, ਤਾਂ ਆ ਗਏ ਤੁਸੀਂ ਮਾਂ ਜੀ, ਜੇ ਤੁਹਾਨੂੰ ਆਪਣੀ ਇੱਜ਼ਤ ਦੀ ਇੰਨੀ ਹੀ ਫਿਕਰ ਆ ਨਾ, ਤਾਂ ਹੁਣ ਇਸੇ ਵਕਤ ਇਸ ਕੁੜੀ ਨੂੰ ਕਹੋ ਕਿ ਆਪਣਾ ਸਮਾਨ ਬੰਨੇ ਤੇ ਨਿਕਲ ਜਾਵੇ ਇੱਥੋਂ। ਬਹੁਤ ਪਰੇਸ਼ਾਨ ਕਰ ਲਿਆ ਮੇਰੇ ਘਰ ਹੀ ਮੈਨੂੰ ਆਣ ਕੇ। ਬਲਕਿ ਤੁਸੀਂ ਵੀ ਆਪਣੀ ਇਸ ਲਾਡਲੀ ਨਾਲ ਹੀ ਬਾਹਰ ਦਾ ਰਸਤਾ ਵੇਖ ਲਓ। ਦੋਵਾਂ ਮਾਵਾਂ ਧੀਆਂ ਨੇ ਤਾਂ ਸਾਡਾ ਜੀਣਾ ਹਰਾਮ ਕਰਕੇ ਰੱਖਿਆ ਆ। ਨਾ ਕੋਈ ਇਹਨਾਂ ਨੂੰ ਕੰਮ ਧੰਦਾ ਆ, ਬਸ ਸਾਰਾ ਦਿਨ ਰੋਂਦੀਆਂ ਰਹਿੰਦੀਆਂ ਆ ਤੇ ਮੁਫਤ ਦੀਆਂ ਰੋਟੀਆਂ ਤੋੜਦੀਆਂ ਰਹਿੰਦੀਆਂ ਆ। ਅਮਨ ਦਾ ਚਿਹਰਾ ਸੁਰਖ ਲਾਲ ਹੋ ਗਿਆ। ਉਹਨੇ ਗੁੱਸੇ ਨਾਲ ਕਿਹਾ, ਭਾਬੀ ਜ਼ਬਾਨ ਸੰਭਾਲ ਕੇ ਬੋਲ ਤੇ ਰੱਬ ਕੋਲੋਂ ਡਰ। ਇਹੋ ਜਿਹੀਆਂ ਗੱਲਾਂ ਕਰਦੇ ਤੈਨੂੰ ਥੋੜ੍ਹੀ ਵੀ ਸ਼ਰਮ ਨਹੀਂ ਆਉਂਦੀ? ਬਜ਼ੁਰਗਾਂ ਨਾਲ ਕਿਵੇਂ ਗੱਲ ਕੀਤੀ ਜਾਂਦੀ ਆ, ਤੇਰੀ ਮਾਂ ਨੇ ਸਿਖਾਇਆ ਨਹੀਂ ਤੈਨੂੰ? ਮੈਂ ਇੱਥੇ ਭੀਖ ਮੰਗਣ ਨਹੀਂ ਆਈ, ਆਪਣੇ ਘਰ ਆਈ ਹਾਂ, ਆਪਣੇ ਮਾਂ ਪਿਓ ਦੇ ਘਰ। ਉਹਦੀ ਗੱਲ ਸੁਣ ਕੇ ਨਵਜੋਤ ਨੇ ਵੀ ਗੁੱਸੇ ਨਾਲ ਕਿਹਾ, ਮੈਂ ਵੀ ਸਹੀ ਬੋਲ ਰਹੀ ਹਾਂ, ਹੁਣ ਇਹ ਤੇਰੇ ਮਾਂ ਪਿਓ ਦਾ ਘਰ ਨਹੀਂ ਆ। ਤੇ ਮੇਰੀ ਇੱਕ ਗੱਲ ਸੁਣ ਲੈ, ਜੇ ਮੇਰੀ ਮਾਂ ਤੇ ਗਈ ਨਾ ਤਾਂ ਧੱਕੇ ਮਾਰ ਕੇ ਤੈਨੂੰ ਘਰੋਂ ਕੱਢ ਦੂੰਗੀ, ਲੱਗੀ ਸਮਝ? ਇਸ ਲਈ ਮੈਂ ਸ਼ਰਾਫਤ ਨਾਲ ਕਹਿੰਨੀ ਆ, ਚੁੱਪਚਾਪ ਨਿਕਲ ਜਾ ਇੱਥੋਂ। ਅਮਨ ਗੁੱਸੇ ਨਾਲ ਬੋਲੀ, ਮੈਂ ਕਿਤੇ ਨਹੀਂ ਜਾਣਾ। ਜਿਹੜੇ ਘਰ 'ਚ ਮੇਰਾ ਬਚਪਨ ਬੀਤਿਆ ਆ, ਜਿੱਥੇ ਮੈਂ ਆਪਣੇ ਪਿਓ ਦੀ ਅਰਥੀ ਵੇਖੀ ਆ, ਉੱਥੇ ਆਉਣ ਦਾ ਹੱਕ ਮੇਰੇ ਕੋਲੋਂ ਕੋਈ ਨਹੀਂ ਖੋਹ ਸਕਦਾ, ਇਹ ਤੁਸੀਂ ਸਮਝ ਲਓ। ਨਵਜੋਤ ਭੈੜਾ ਜਿਹਾ ਹੱਸੀ, ਹੱਥ ਲੱਕ ਤੇ ਰੱਖੇ ਤੇ ਬੋਲੀ, ਓਹੋ, ਬੜਾ ਹੱਕ ਜਤਾ ਰਹੀ ਆਂ ਤੂੰ ਤਾਂ। ਕਿਉਂ ਨਾ ਤੂੰ ਆਪਣੀ ਇਸ ਮਾਂ ਨੂੰ ਵੀ ਆਪਣੇ ਨਾਲ ਹੀ ਲੈ ਜਾ, ਜਿਹੜੀ ਸਾਰਾ ਦਿਨ ਬੈਠੀ ਮਾਲਾ ਜਪਦੀ ਰਹਿੰਦੀ ਆ ਤੇ ਰੋਂਦੀ ਰਹਿੰਦੀ ਆ। ਹੋਰ ਇਹਨੂੰ ਕੁਝ ਆਉਂਦਾ ਨਹੀਂ। ਸਾਰਾ ਬੋਝ ਮੇਰੇ ਉੱਤੇ ਤੇ ਗੁਰਪ੍ਰੀਤ ਦੇ ਸਿਰ ਤੇ ਆ। ਬਸ ਤੁਹਾਨੂੰ ਦੋਵਾਂ ਮਾਵਾਂ ਧੀਆਂ ਨੂੰ ਤਾਂ ਮੁਫਤ ਦੀਆਂ ਰੋਟੀਆਂ ਤੇ ਜੀਣ ਦੀ ਆਦਤ ਪਈ ਆ ਨਾ। ਅਮਨ ਦਾ ਸਬਰ ਟੁੱਟ ਗਿਆ। ਉਹ ਇੱਕ ਪੈਰ ਅੱਗੇ ਵਧੀ ਤੇ ਕੰਬਦੀ ਆਵਾਜ਼ ਵਿੱਚ ਬੋਲੀ, ਬਸ ਭਾਬੀ, ਹੁਣ ਇੱਕ ਲਫ਼ਜ਼ ਹੋਰ ਨਾ ਕਹੀਂ ਮੇਰੀ ਮਾਂ ਬਾਰੇ। ਜਿਹੜੀ ਮਾਂ ਨੇ ਤੁਹਾਨੂੰ ਇਸ ਘਰ 'ਚ ਧੀ ਬਣਾ ਕੇ ਜਗ੍ਹਾ ਦਿੱਤੀ, ਅੱਜ ਉਹ ਤੈਨੂੰ ਬੋਝ ਲੱਗਣ ਲੱਗਦੀ ਆ। ਕਦੀ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਵੇਖਿਆ ਈ? ਘਰ ਦਾ ਸਾਰਾ ਕੰਮ ਤਾਂ ਤੂੰ ਕਰਦੀ ਆਂ, ਪਰ ਹੋਰ ਸਾਰਾ ਕੁਝ ਭੁੱਲ ਗਈ ਆਂ। ਵੱਡਿਆਂ ਨੂੰ ਇੱਜ਼ਤ ਦੇਣੀ ਵੀ ਭੁੱਲ ਗਈ ਆਂ। ਇਹ ਸੁਣ ਕੇ ਨਵਜੋਤ ਗੁੱਸੇ ਨਾਲ ਫਟ ਪਈ, ਬੜੀ ਮਿਰਚ ਲੱਗਦੀ ਆ ਤੈਨੂੰ। ਮੇਰੀ ਮਾਂ ਬਾਰੇ ਬੋਲਦੇ ਤਾਂ ਤੈਨੂੰ ਮਿਰਚ ਨਹੀਂ ਲੱਗੀ। ਬਹੁਤ ਹੋ ਗਿਆ ਹੁਣ ਤੇਰਾ ਇਹ ਭਾਸ਼ਣ। ਜੇ ਇੰਨਾ ਹੀ ਦੁੱਖ ਹੁੰਦਾ ਹੈ ਨਾ ਆਪਣੀ ਮਾਂ ਦਾ, ਤਾਂ ਕਿਉਂ ਨਹੀਂ ਲੈ ਜਾਂਦੀ ਆਪਣੇ ਨਾਲ ਇਹਨੂੰ? ਇਕੱਠੀਆਂ ਬਹਿ ਕੇ ਇੱਕ ਦੂਜੇ ਦੀਆਂ ਮਜਬੂਰੀਆਂ ਰੋ ਰੋ ਕੇ ਸੁਣਿਓ ਤੇ ਸਾਡੇ ਸਿਰੋਂ ਬੋਝ ਉਤਾਰੋ, ਕਿਉਂਕਿ ਹੁਣ ਮੇਰੇ ਕੋਲੋਂ ਇਹ ਬੋਝ ਝੱਲਿਆ ਨਹੀਂ ਜਾਂਦਾ। ਅਮਨ ਦੀਆਂ ਅੱਖਾਂ ਭਰ ਆਈਆਂ। ਉਹ ਕੁਝ ਬੋਲਣ ਹੀ ਲੱਗੀ ਸੀ ਕਿ ਅੰਦਰੋਂ ਗੁਰਪ੍ਰੀਤ, ਉਹਦਾ ਭਰਾ, ਬਾਹਰ ਆ ਗਿਆ। ਉਹਨੇ ਗੁੱਸੇ ਨਾਲ ਅਮਨ ਵੱਲ ਵੇਖਿਆ। ਬਸ ਕਰ ਅਮਨ, ਹੁਣ ਉਹ ਡਰਾਮਾ ਨਾ ਕਰ। ਜਦੋਂ ਵੇਖੋ ਝਗੜਾ ਕਰਕੇ ਆ ਜਾਂਦੀ ਆ ਇੱਥੇ ਮੂੰਹ ਚੁੱਕ ਕੇ। ਹੁਣ ਅਸੀਂ ਥੱਕ ਗਏ ਆ ਤੇਰੀਆਂ ਕਹਾਣੀਆਂ ਸੁਣ ਸੁਣ ਕੇ। ਫਿਰ ਅਮਨ ਨੇ ਕੰਬਦੀ ਆਵਾਜ਼ ਵਿੱਚ ਕਿਹਾ, ਵੀਰ ਤੂੰ ਵੀ? ਪਰਮਜੀਤ ਨੇ ਕੁਝ ਕਹਿਣਾ ਚਾਹਿਆ ਕਿ ਗੁਰਪ੍ਰੀਤ ਨੇ ਚੁੱਪ ਕਰਾਉਂਦੇ ਹੋਏ ਕਿਹਾ, ਪਲੀਜ਼ ਮਾਂ, ਜੇ ਜ਼ਿਆਦਾ ਤਕਲੀਫ ਹੁੰਦੀ ਆ ਨਾ ਤਾਂ ਤੂੰ ਵੀ ਜਾ ਸਕਦੀ ਆ। ਸਾਡੀ ਆਪਣੀ ਵੀ ਜ਼ਿੰਦਗੀ ਆ, ਅਸੀਂ ਵੀ ਜੀਣਾ ਚਾਹੁੰਦੇ ਆ, ਬੱਚਿਆਂ ਦਾ ਭਵਿੱਖ ਵੀ ਬਣਾਉਣਾ ਆ। ਇਵੇਂ ਕਿਵੇਂ ਤੁਹਾਨੂੰ ਝੱਲਦੇ ਰਹੀਏ? ਜੇ ਨਹੀਂ ਜਾ ਸਕਦੀ ਤਾਂ ਚੁੱਪਚਾਪ ਇੱਕ ਕਮਰੇ 'ਚ ਪਈ ਰਿਹਾ ਕਰ। ਇਹ ਸੁਣ ਕੇ ਪਰਮਜੀਤ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ, ਪਰ ਉਹ ਕੁਝ ਨਾ ਬੋਲੀ। ਤਾਂ ਅਮਨ ਨੇ ਆਪਣੀ ਮਾਂ ਵੱਲ ਵੇਖਿਆ। ਉਹ ਪਹਿਲਾਂ ਤਾਂ ਪਰੇਸ਼ਾਨ ਹੋ ਗਈ। ਉਹਦੀ ਤਾਂ ਆਪਣੇ ਘਰ ਖੁਦ ਨਹੀਂ ਸੀ ਬਣਦੀ ਆਪਣੀ ਸੱਸ ਤੇ ਆਪਣੇ ਘਰ ਵਾਲੇ ਨਾਲ, ਤਾਂ ਉਹ ਆਪਣੀ ਮਾਂ ਦਾ ਬੋਝ ਕਿਵੇਂ ਚੁੱਕਦੀ? ਉਹ ਹੌਲੀ ਜਿਹੀ ਬੋਲੀ, ਮੰਮੀ, ਮੈਨੂੰ ਮਾਫ ਕਰ ਦਿਓ। ਅੱਜ ਤੋਂ ਬਾਅਦ ਮੈਂ ਇਸ ਘਰ 'ਚ ਕਦੀ ਨਹੀਂ ਆਵਾਂਗੀ। ਸ਼ਾਇਦ ਹੁਣ ਇਹ ਘਰ ਘਰ ਨਹੀਂ ਰਿਹਾ, ਬਸ ਚਾਰ ਦੀਵਾਰੀਆਂ ਰਹਿ ਗਈਆਂ ਆ। ਅਮਨ ਦੀਆਂ ਅੱਖਾਂ ਵਿੱਚ ਅੱਥਰੂ ਸੀ। ਉਹ ਹੌਲੀ-ਹੌਲੀ ਬਾਹਰ ਚਲੀ ਗਈ। ਪਿੱਛੇ ਪਰਮਜੀਤ ਖੜੀ ਵੇਖਦੀ ਰਹੀ। ਉਸ ਰਾਤ ਪਰਮਜੀਤ ਫਿਰ ਆਪਣੇ ਕਮਰੇ ਤੋਂ ਬਾਹਰ ਨਾ ਨਿਕਲੀ। ਉਹ ਆਪਣੇ ਕਮਰੇ ਵਿੱਚ ਰੋਂਦੀ ਰਹੀ ਤੇ ਆਪਣੇ ਪਤੀ ਨੂੰ ਯਾਦ ਕਰਦੀ ਰਹੀ।
ਅੱਜ ਉਹ ਕਿਹੋ ਜਿਹੀ ਦਲਦਲ ਵਿੱਚ ਖੜ੍ਹੀ ਸੀ। ਜਿਸ ਪੁੱਤ ਨੂੰ ਉਹਨਾਂ ਨੇ ਲਾਡ ਪਿਆਰ ਨਾਲ ਪਾਲਿਆ ਸੀ, ਉਹੀ ਉਹਨਾਂ ਨਾਲ ਇਸ ਤਰ੍ਹਾਂ ਗੱਲ ਕਰ ਰਿਹਾ ਸੀ। ਅਗਲੇ ਦਿਨ ਸਵੇਰ ਦੇ 6 ਵੱਜ ਗਏ। ਪਰਮਜੀਤ ਕੌਰ ਉੱਠੀ ਤੇ ਇਸ਼ਨਾਨ ਕਰਕੇ ਨਾਮ ਜਪਣ ਲੱਗੀ। ਫਿਰ ਨਾਮ ਜਪਣ ਤੋਂ ਬਾਅਦ ਉਹ ਹੱਥ ਜੋੜ ਕੇ ਬੋਲੀ, ਬਸ ਪਰਮਾਤਮਾ, ਅੱਜ ਦਾ ਦਿਨ ਸ਼ਾਂਤੀ ਨਾਲ ਬੀਤੇ। ਫਿਰ ਉਹ ਹੌਲੀ-ਹੌਲੀ ਰਸੋਈ ਵਿੱਚ ਗਈ। ਰਸੋਈ ਦਾ ਦਰਵਾਜ਼ਾ ਬੰਦ ਸੀ, ਉਹਨੂੰ ਤਾਲਾ ਲੱਗਾ ਸੀ। ਇਹ ਵੇਖ ਕੇ ਉਹ ਮੁੜ ਕੇ ਫਿਰ ਆਪਣੇ ਕਮਰੇ ਵਿੱਚ ਚਲੀ ਗਈ ਤੇ ਫਿਰ ਉਹਨੇ ਹੌਲੀ ਜਿਹੀ ਆਵਾਜ਼ ਦਿੱਤੀ, ਨਵਜੋਤ ਪੁੱਤ, ਇੱਕ ਕੱਪ ਚਾਹ ਬਣਾ ਦੇਈਂ, ਸਿਹਤ ਠੀਕ ਨਹੀਂ ਲੱਗ ਰਹੀ ਮੇਰੀ। ਅੰਦਰੋਂ ਬਹੂ ਦੀ ਆਵਾਜ਼ ਆਈ। ਉਹ ਚਿੜਚਿੜੀ ਜਿਹੀ ਆਵਾਜ਼ ਨਾਲ ਬੋਲੀ, ਕੀ ਅੰਮਾ ਜੀ, ਸਵੇਰੇ ਸਵੇਰੇ ਸ਼ੁਰੂ ਹੋ ਗਏ ਤੁਸੀਂ, ਮੈਂ ਕੋਈ ਨੌਕਰਾਣੀ ਆ ਤੁਹਾਡੀ? ਪਰਮਜੀਤ ਚੁੱਪ ਰਹੀ ਤੇ ਹੌਲੀ ਜਿਹੀ ਬੋਲੀ, ਪੁੱਤ, ਮੈਂ ਤਾਂ ਬਸ ਇੱਕ ਕੱਪ ਚਾਹ ਮੰਗੀ ਸੀ, ਸਿਰ ਦਰਦ ਹੋ ਰਿਹਾ ਆ। ਨਵਜੋਤ ਹੁਣ ਬਾਹਰ ਨਿਕਲ ਆਈ ਸੀ, ਵਾਲ ਖੁੱਲ੍ਹੇ ਹੋਏ, ਹੱਥ ਵਿੱਚ ਮੋਬਾਈਲ ਤੇ ਪੂਰੇ ਗੁੱਸੇ ਨਾਲ ਬੋਲੀ, ਤਾਂ ਕੀ ਹੋਇਆ, ਖੁਦ ਜਾ ਕੇ ਬਣਾ ਲੈ ਚਾਹ, ਬਣਾ ਕੇ ਪੀ ਲੈ, ਹਜੇ ਤਾਂ ਹੱਥ ਪੈਰ ਚੱਲਦੇ ਆ ਤੇਰੇ, ਹਜੇ ਨਹੀਂ ਤੂੰ ਮਰਦੀ। ਐਵੇਂ ਆਪਣੀ ਬਹੂ ਨੂੰ ਪਰੇਸ਼ਾਨ ਕਰਕੇ ਬਹੁਤ ਚੰਗਾ ਲੱਗਦਾ ਆ ਨਾ ਤੈਨੂੰ। ਪਰਮਜੀਤ ਦੇ ਚਿਹਰੇ 'ਤੇ ਜਿਵੇਂ ਕੋਈ ਤੇਜ਼ ਥੱਪੜ ਪਿਆ ਹੋਵੇ। ਉਹਨਾਂ ਦੀਆਂ ਅੱਖਾਂ ਭਰ ਆਈਆਂ, ਪਰ ਉਹਨਾਂ ਨੇ ਸਿਰਫ ਇੰਨਾ ਹੀ ਕਿਹਾ, ਪੁੱਤ, ਮੈਂ ਤੈਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ, ਪਰ ਰਸੋਈ ਵਿੱਚ ਤਾਂ। ਇਹਦੇ ਅੱਗੇ ਉਹ ਕੁਝ ਬੋਲਦੀ ਕਿ ਨਵਜੋਤ ਗੁੱਸੇ ਨਾਲ ਬੋਲੀ, ਪਰੇਸ਼ਾਨ? ਪਰੇਸ਼ਾਨ ਤਾਂ ਤੂੰ ਉਵੇਂ ਹੀ ਕਰਦੀ ਰਹਿੰਦੀ ਆ, ਕਦੀ ਕੁਝ ਕਰਦੀ ਆ, ਕਦੀ ਕੁਝ। ਸਵੇਰੇ ਸਵੇਰੇ ਚੈਨ ਨਾਲ ਸੌਣ ਵੀ ਨਹੀਂ ਦਿੰਦੀ ਤੇ ਤੂੰ ਪਰੇਸ਼ਾਨ ਕਰਨ ਦੀ ਗੱਲ ਕਰਦੀ ਆ। ਫਿਰ ਉਹਨੇ ਰਸੋਈ ਦੀ ਚਾਬੀ ਉਹਨਾਂ ਵੱਲ ਸੁੱਟਦੇ ਹੋਏ ਕਿਹਾ, ਜਾ ਜਾ ਕੇ ਚਾਹ ਬਣਾ ਲੈ ਤੇ ਇੱਕ ਕੱਪ ਮੇਰੇ ਲਈ ਵੀ ਕੌਫੀ ਦਾ ਬਣਾ ਦੇਈਂ। ਤੇ ਉਹ ਬੜੀ ਆਕੜ ਨਾਲ ਆਪਣੇ ਕਮਰੇ 'ਚ ਚਲੀ ਗਈ। ਪਰਮਜੀਤ ਉੱਥੇ ਖੜ੍ਹੀ ਚਾਬੀ ਵੱਲ ਵੇਖਦੀ ਰਹੀ। ਫਿਰ ਅਪਮਾਨ ਦਾ ਘੁੱਟ ਪੀ ਕੇ ਰਸੋਈ ਵਿੱਚ ਗਈ। ਚਾਹ ਬਣਾ ਕੇ ਪਰਮਜੀਤ ਨੇ ਹੌਲੀ ਜਿਹੀ ਟਰੇ ਚੁੱਕੀ। ਕੱਪਾਂ ਵਿੱਚੋਂ ਚਾਹ ਬਾਹਰ ਨਾ ਡੁੱਲ੍ਹ ਜਾਵੇ, ਇਸ ਲਈ ਹੱਥ ਕੰਬਦੇ ਹੋਏ ਵੀ ਉਹ ਸਾਵਧਾਨੀ ਨਾਲ ਤੁਰ ਰਹੀ ਸੀ। ਨਵਜੋਤ ਦੇ ਕਮਰੇ ਦੇ ਦਰਵਾਜ਼ੇ ਤੱਕ ਪਹੁੰਚੀ ਤੇ ਕੱਪ ਟੇਬਲ 'ਤੇ ਰੱਖ ਦਿੱਤਾ। ਕਮਰੇ ਵਿੱਚ ਟੀਵੀ ਚੱਲ ਰਿਹਾ ਸੀ। ਨਵਜੋਤ ਮੋਬਾਈਲ ਵੇਖ ਰਹੀ ਸੀ। ਬਿਨਾਂ ਸਿਰ ਉੱਪਰ ਚੁੱਕੇ ਬੋਲੀ, ਕਿੰਨੀ ਦੇਰ ਲਾ ਦਿੱਤੀ, ਛੇਤੀ ਨਹੀਂ ਸੀ ਬਣਾ ਕੇ ਲਿਆ ਸਕਦੀ? ਪਰਮਜੀਤ ਕੌਰ ਬਸ ਥੋੜ੍ਹਾ ਜਿਹਾ ਮੁਸਕਰਾ ਪਈ, ਪੁੱਤ, ਗੈਸ ਥੋੜ੍ਹਾ ਹੌਲੀ ਚੱਲਦਾ ਸੀ। ਅੱਛਾ ਅੱਛਾ, ਹੁਣ ਬਹਾਨੇ ਨਾ ਬਣਾ, ਨਵਜੋਤ ਨੇ ਹੱਥ ਝਟਕਦੇ ਹੋਏ ਕਿਹਾ। ਕੱਪ ਉੱਥੇ ਰੱਖ ਦੇ ਤੇ ਚਲੀ ਜਾ ਬਾਹਰ। ਹੁਣ ਕਮਰੇ ਵਿੱਚ ਬਿਨਾਂ ਆਵਾਜ਼ ਦਿੱਤੇ ਆਉਣਾ ਛੱਡ ਦੇ, ਲੱਗੀ ਸਮਝ? ਆਵਾਜ਼ ਦੇ ਕੇ ਆਇਆ ਕਰ। ਪਰਮਜੀਤ ਦਾ ਦਿਲ ਜਿਵੇਂ ਦਰਦ ਨਾਲ ਭਰ ਗਿਆ। ਉਹਨਾਂ ਨੇ ਕੱਪ ਟੇਬਲ 'ਤੇ ਰੱਖੇ ਤੇ ਚੁੱਪਚਾਪ ਬਾਹਰ ਆ ਗਈ। ਅੱਖਾਂ ਨਮ ਸੀ। ਆਖਰ ਉਹ ਕੀ ਕਰਦੀ? ਉਹਨਾਂ ਦੇ ਕੋਲ ਕੋਈ ਹੋਰ ਰਸਤਾ ਵੀ ਨਹੀਂ ਸੀ। ਸ਼ਾਮ ਦੇ 5 ਵਜੇ ਜਦੋਂ ਪਰਮਜੀਤ ਕੌਰ ਮਾਲਾ ਜਪ ਰਹੀ ਸੀ, ਉਦੋਂ ਹੀ ਨਵਜੋਤ ਗੁੱਸੇ ਨਾਲ ਆਪਣੇ ਕਮਰੇ ਤੋਂ ਬਾਹਰ ਆਈ। ਹੱਥ ਵਿੱਚ ਮੋਬਾਈਲ ਤੇ ਮੱਥੇ 'ਤੇ ਤਿਉੜੀਆਂ। ਸੁਣ ਬੁੜੀਏ, ਅੱਜ ਮੇਰੇ ਪੇਕਿਓਂ ਮੇਰੇ ਰਿਸ਼ਤੇਦਾਰਾਂ ਨੇ ਆਉਣਾ ਆ।
ਪਰਮਜੀਤ ਕੌਰ ਚੁੱਪ ਹੋ ਗਈ ਤੇ ਹੌਲੀ ਜਿਹੀ ਬੋਲੀ, ਅੱਛਾ ਪੁੱਤ, ਤਾਂ ਮੈਂ ਘਰ ਸਾਫ਼ ਕਰ ਦਿੰਨੀ ਆ। ਮੈਨੂੰ ਕੱਲਾ ਘਰ ਸਾਫ਼ ਨਹੀਂ ਚਾਹੀਦਾ, ਖਾਣਾ ਵੀ ਚਾਹੀਦਾ ਆ, ਤੇ ਉਹ ਤੂੰ ਬਣਾਏਂਗੀ। ਸੋਚਿਆ ਸੀ ਹੋਟਲੋਂ ਮੰਗਵਾ ਲੂੰਗੀ, ਪਰ ਅੱਜ ਕੱਲ੍ਹ ਸਾਰਾ ਕੁਝ ਮਹਿੰਗਾ ਹੋ ਗਿਆ ਆ, ਤਾਂ ਹੁਣ ਸੋਚਿਆ ਤੇਰੇ ਕੋਲੋਂ ਵੀ ਕੋਈ ਕੰਮ ਲੈ ਲਾਂ। ਪਰਮਜੀਤ ਕੌਰ ਇਹ ਸੁਣ ਕੇ ਚੁੱਪ ਹੋ ਗਈ ਤੇ ਹੈਰਾਨੀ ਨਾਲ ਬੋਲੀ, ਪੁੱਤ ਮੈਂ ਇੰਨਾ ਕੰਮ ਕਿਵੇਂ ਕਰੂੰਗੀ? ਨਵਜੋਤ ਵਿੱਚ ਹੀ ਟੋਕਦੇ ਹੋਏ ਬੋਲੀ, ਕਿਵੇਂ ਕਰੂੰਗੀ ਇਹਦਾ ਕੀ ਮਤਲਬ ਹੁੰਦਾ ਆ? ਚੰਗੀ ਭਲੀ ਖਾਂਦੀ ਪੀਂਦੀ ਆ, ਇਵੇਂ ਤਾਂ ਹੈ ਨਹੀਂ ਕਿ ਤੇਰੇ ਸਰੀਰ 'ਚ ਜਾਨ ਨਹੀਂ ਬਚੀ। ਇਸ ਲਈ ਕੋਈ ਤਾਂ ਕੰਮ ਕਰ ਲਿਆ ਕਰ, ਐਵੇਂ ਬੇਮਤਲਬ ਮਾਲਾ ਫੇਰਦੀ ਰਹਿੰਦੀ ਆ। ਕੋਈ ਬਹਾਨਾ ਨਹੀਂ ਚਾਹੀਦਾ ਮੈਨੂੰ, ਚੁੱਪਚਾਪ ਕੰਮ ਕਰ ਉੱਠ ਕੇ। ਤਾਂ ਪਰਮਜੀਤ ਕੌਰ ਬੋਲੀ, ਪੁੱਤ ਮੈਂ ਪੂਰੀ ਕੋਸ਼ਿਸ਼ ਕਰੂੰਗੀ, ਪਰ ਮੇਰੇ ਲੱਕ 'ਚ ਦਰਦ ਰਹਿੰਦਾ ਆ ਤੇ ਹੱਥ ਵੀ ਚੰਗੀ ਤਰ੍ਹਾਂ ਕੰਮ ਨਹੀਂ ਕਰਦੇ। ਨਵਜੋਤ ਅੱਖਾਂ ਕੱਢਦੇ ਹੋਏ ਤੇ ਉੱਚੀ ਆਵਾਜ਼ ਵਿੱਚ ਬੋਲੀ, ਚੁੱਪ ਰਹਿ, ਜਦੋਂ ਕੋਈ ਕੰਮ ਕਹਿ ਦਿਓ ਉਦੋਂ ਕੋਈ ਨਾ ਕੋਈ ਬਹਾਨਾ ਤਿਆਰ ਹੀ ਰਹਿੰਦਾ ਆ ਤੇਰਾ। ਜੇ ਖਾਣਾ ਨਾ ਬਣਾਇਆ ਤਾਂ ਅੱਜ ਮੈਂ ਸਾਰਿਆਂ ਨੂੰ ਦੱਸੂੰਗੀ ਕਿ ਤੇਰੀ ਵਜ੍ਹਾ ਨਾਲ ਮੇਰੇ ਰਿਸ਼ਤੇਦਾਰ ਭੁੱਖੇ ਵਾਪਸ ਮੁੜੇ। ਤੇ ਯਾਦ ਰੱਖੀਂ, ਮੈਂ ਹੁਣ ਇਹ ਬੁਢਾਪੇ ਵਾਲਾ ਡਰਾਮਾ ਨਹੀਂ ਸਹਿਣਾ। ਜੇ ਸਾਡੇ ਘਰ ਰਹਿਣਾ ਆ ਨਾ ਤਾਂ ਕੰਮ ਕਰਨਾ ਪਊਗਾ, ਨਹੀਂ ਤਾਂ ਦਰਵਾਜ਼ਾ ਖੁੱਲ੍ਹਿਆ ਆ, ਚਲੀ ਜਾ ਇੱਥੋਂ। ਪਰਮਜੀਤ ਕੌਰ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹਨੇ ਹੱਥ ਜੋੜ ਕੇ ਕਿਹਾ, ਨਹੀਂ ਪੁੱਤ ਐਵੇਂ ਨਾ ਕਹਿ, ਮੈਂ ਬਣਾ ਦਊਂਗੀ ਖਾਣਾ, ਬਸ ਥੋੜ੍ਹਾ ਵਕਤ ਦੇ ਦੇ। ਨਵਜੋਤ ਨੇ ਹੱਸਦੇ ਹੋਏ ਤਾਨਾ ਮਾਰਿਆ, ਹਾਂ ਹਾਂ, ਵਕਤ ਤਾਂ ਤੂੰ ਸਾਰੀ ਜ਼ਿੰਦਗੀ ਖਾ ਲਿਆ, ਹੁਣ ਥੋੜ੍ਹਾ ਕੰਮ ਵੀ ਕਰ ਲੈ। ਵੈਸੇ ਵੀ ਮੁਫਤ ਦੀਆਂ ਰੋਟੀਆਂ ਤੋੜਨ ਤੋਂ ਤਾਂ ਚੰਗਾ ਆ ਕਿ ਕਿਸੇ ਕੰਮ ਆ ਜਾਏਂਗੀ। ਉਹ ਮੁੜੀ ਤੇ ਚਲੀ ਗਈ, ਪਰ ਉਹਦੇ ਸ਼ਬਦ ਦੀਵਾਰਾਂ ਨਾਲ ਟਕਰਾ ਕੇ ਪਰਮਜੀਤ ਕੌਰ ਦੇ ਕੰਨਾਂ 'ਚ ਪੈ ਰਹੇ ਸੀ। ਮੁਫਤ ਦੀਆਂ ਰੋਟੀਆਂ। ਸ਼ਾਮ ਦੇ 7 ਵੱਜ ਗਏ ਸੀ। ਡਰਾਇੰਗ ਰੂਮ ਵਿੱਚ ਚਹਿਲ ਪਹਿਲ ਸੀ। ਨਵਜੋਤ ਦੇ ਪੇਕਿਆਂ ਤੋਂ ਸਾਰੇ ਆ ਗਏ ਸੀ। ਰਸੋਈ ਵਿੱਚ ਪਰਮਜੀਤ ਇਕੱਲੀ ਖੜ੍ਹੀ ਸੀ। ਗੈਸ ਦੀ ਅੱਗ ਦੇ ਸਾਹਮਣੇ ਉਹਨਾਂ ਦਾ ਚਿਹਰਾ ਲਾਲ ਹੋ ਗਿਆ ਸੀ, ਮੱਥੇ 'ਤੇ ਪਸੀਨਾ ਆ ਰਿਹਾ ਸੀ। ਜਦੋਂ ਕਿਸੇ ਦੇ ਹੱਸਣ ਦੀ ਆਵਾਜ਼ ਆਉਂਦੀ ਤਾਂ ਉਹਨਾਂ ਦਾ ਹੱਥ ਤੇਜ਼ ਚੱਲ ਪੈਂਦਾ। ਪੁੱਤ ਲਈ ਬਣਾ ਰਹੀ ਹਾਂ, ਉਹ ਬੇਟਾ ਜੋ ਮਾਂ ਨੂੰ ਕੰਮ ਵਾਲੀ ਸਮਝਦਾ ਆ, ਉਹ ਆਪਣੇ ਆਪ ਵਿੱਚ ਬੁੜਬੁੜਾਈ। ਨਵਜੋਤ ਰਸੋਈ ਵਿੱਚ ਆਈ, ਮਾਂ ਜੀ ਛੇਤੀ ਬਣਾਓ ਜਰਾ, ਮੰਮੀ ਪਾਪਾ ਨੂੰ ਬਹੁਤ ਭੁੱਖ ਲੱਗੀ ਆ। ਥੋੜ੍ਹਾ ਟਾਈਮ ਦੇ ਪੁੱਤ, ਸਾਰਾ ਕੁਝ ਛੇਤੀ ਤਿਆਰ ਹੋ ਜਾਊਗਾ। ਫਿਰ ਨਵਜੋਤ ਨੇ ਤਾਨਾ ਮਾਰਿਆ, ਟਾਈਮ ਟਾਈਮ, ਜਦੋਂ ਵੇਖੋ ਟਾਈਮ ਹੀ ਮੰਗਦੀ ਰਹਿੰਦੀ ਆ। ਕੋਈ ਕੰਮ ਛੇਤੀ ਵੀ ਕਰ ਦਿਆ ਕਰ, ਦਿਮਾਗ ਖਰਾਬ ਕਰਕੇ ਰੱਖਿਆ ਆ। ਥੋੜ੍ਹੀ ਦੇਰ ਬਾਅਦ ਖਾਣਾ ਤਿਆਰ ਸੀ। ਨਵਜੋਤ ਦੇ ਪਾਪਾ ਨੇ ਕਿਹਾ, ਵਾਹ ਪੁੱਤ, ਬਹੁਤ ਸਵਾਦ ਖਾਣਾ ਬਣਾਇਆ ਤੂੰ। ਨਵਜੋਤ ਮੁਸਕਰਾ ਕੇ ਬੋਲੀ, ਜੀ ਪਾਪਾ, ਅੱਜ ਤਾਂ ਮੈਂ ਹੀ ਸਾਰਾ ਕੁਝ ਬਣਾਇਆ ਆ। ਤਾਂ ਇਹ ਸੁਣ ਕੇ ਉਹਦੀ ਮਾਂ ਬੋਲੀ, ਆਪਣੀ ਸੱਸ ਨੂੰ ਵੀ ਆਖ ਦਿਆ ਕਰ ਕੋਈ ਕੰਮ, ਕਿ ਕੰਮ 'ਚ ਹੱਥ ਵਟਾ ਦਿਆ ਕਰੇ।
ਕਿੰਨੀ ਕਮਜ਼ੋਰ ਹੋ ਗਈ ਆ ਮੇਰੀ ਧੀ ਕੰਮ ਕਰ ਕਰਕੇ। ਮੰਮੀ, ਉਹ ਤਾਂ ਬਸ ਜਦੋਂ ਵੇਖੋ ਮਾਲਾ ਹੀ ਫੇਰਦੀ ਰਹਿੰਦੀ ਆ ਤੇ ਮੁਫਤ ਦਾ ਲੰਗਰ ਖਾਂਦੀ ਰਹਿੰਦੀ ਆ। ਇਹ ਸੁਣ ਕੇ ਉਹਦੀ ਮਾਂ ਨੇ ਕਿਹਾ, ਤਾਂ ਆਖਿਰ ਆਪਣੀ ਸੱਸ ਨੂੰ ਤੁਸੀਂ ਫਿਰ ਰੱਖਿਆ ਹੀ ਕਿਉਂ ਆ ਇੱਥੇ? ਉਹਨੂੰ ਕਿਸੇ ਬਿਰਧ ਆਸ਼ਰਮ ਕਿਉਂ ਨਹੀਂ ਛੱਡ ਦਿੰਦੇ? ਗੁਰਪ੍ਰੀਤ ਥੋੜ੍ਹਾ ਜਿਹਾ ਅਸਹਿਜ ਹੋ ਗਿਆ। ਤਾਂ ਨਵਜੋਤ ਬੋਲੀ, ਮੰਮੀ, ਇਹਦੀ ਕੋਈ ਲੋੜ ਨਹੀਂ, ਵੈਸੇ ਵੀ ਉਹ ਬੁੱਢੀ ਹੋ ਗਈ ਆ ਹੁਣ, ਜ਼ਿਆਦਾ ਸਮਾਂ ਤਾਂ ਵੈਸੇ ਵੀ ਨਹੀਂ ਉਹਨੇ ਜਿਊਣਾ, ਇਸ ਲਈ ਬਸ ਥੋੜ੍ਹਾ ਜਿਹਾ ਤਰਸ ਆ ਜਾਂਦਾ ਆ। ਇਹਨਾਂ ਗੱਲਾਂ ਨੇ ਪਰਮਜੀਤ ਦੇ ਦਿਲ ਨੂੰ ਤੋੜ ਦਿੱਤਾ ਸੀ। ਕਿਸੇ ਨੇ ਉਹਨੂੰ ਕੁਝ ਨਾ ਪੁੱਛਿਆ। ਉਹ ਚੁੱਪਚਾਪ ਰਸੋਈ 'ਚ ਮੁੜ ਗਈ। ਉਹਨਾਂ ਦੀਆਂ ਅੱਖਾਂ 'ਚ ਹੁਣ ਇੱਕ ਸ਼ਾਂਤੀ ਸੀ, ਉਹ ਸ਼ਾਂਤੀ ਜੋ ਤੂਫਾਨ ਤੋਂ ਪਹਿਲਾਂ ਆਉਂਦੀ ਆ। ਰਾਤ ਦੇ 11 ਵੱਜ ਗਏ ਸੀ। ਪਰਮਜੀਤ ਕੌਰ ਨੇ ਸਾਰਾ ਕੰਮ ਨਿਬੇੜ ਦਿੱਤਾ ਸੀ। ਥੱਕੀ ਹੋਈ ਚਾਲ ਨਾਲ ਉਹ ਆਪਣੇ ਕਮਰੇ ਵੱਲ ਵਧੀ, ਪਰ ਦਰਵਾਜ਼ਾ ਖੋਲ੍ਹਦੇ ਹੀ ਰੁਕ ਗਈ। ਕਮਰੇ ਦੇ ਅੰਦਰ ਨਵਜੋਤ ਦੇ ਮੰਮੀ ਪਾਪਾ ਆਰਾਮ ਨਾਲ ਬੈਠੇ ਸੀ। ਪਰਮਜੀਤ ਕੌਰ ਨੇ ਬਿਨਾਂ ਕੁਝ ਕਹੇ ਪੁੱਛਿਆ, ਓਹ, ਤੁਸੀਂ ਇੱਥੇ? ਨਵਜੋਤ ਉੱਥੇ ਆਈ। ਕੀ ਹੋਇਆ ਪਾਪਾ? ਉਹਦੇ ਪਾਪਾ ਬੋਲੇ, ਨਵਜੋਤ, ਇਹ ਕੀ ਤੌਰ ਤਰੀਕਾ ਆ? ਤੇਰੀ ਸੱਸ ਬਿਨਾਂ ਪੁੱਛੇ ਕਮਰੇ 'ਚ ਆ ਗਈ। ਨਵਜੋਤ ਭੜਕ ਗਈ, ਤੁਹਾਨੂੰ ਅਕਲ ਹੈ ਜਾਂ ਨਹੀਂ ਮੰਮੀ ਜੀ? ਐਵੇਂ ਬਿਨਾਂ ਆਵਾਜ਼ ਦਿੱਤੇ ਕਿਸੇ ਦੇ ਕਮਰੇ 'ਚ? ਰਸੋਈ 'ਚ ਇੰਨੀ ਜਗ੍ਹਾ ਆ, ਉੱਥੇ ਆਰਾਮ ਨਾਲ ਪੈ ਜਾਓ। ਵੈਸੇ ਵੀ ਖਾਣਾ ਉੱਥੇ ਹੀ ਬਣਦਾ ਆ, ਤਾਂ ਸੌਣ ਲਈ ਉੱਥੇ ਹੀ ਸਭ ਤੋਂ ਵਧੀਆ ਜਗ੍ਹਾ ਆ। ਤਾਂ ਪਰਮਜੀਤ ਕੌਰ ਬੋਲੀ, ਪੁੱਤ, ਉਹ ਜਗ੍ਹਾ ਤਾਂ। ਮਾਂ ਜੀ, ਜ਼ਿਆਦਾ ਗੱਲਾਂ ਨਾ ਕਰੋ, ਇਹ ਮੇਰੇ ਮੰਮੀ ਪਾਪਾ ਆ, ਮੈਂ ਇਹਨਾਂ ਨੂੰ ਜ਼ਮੀਨ 'ਤੇ ਨਹੀਂ ਸਵਾ ਸਕਦੀ। ਤੁਹਾਨੂੰ ਕੀ ਫਰਕ ਪੈਂਦਾ ਆ? ਸਾਰਾ ਦਿਨ ਤਾਂ ਮਾਲਾ ਜਪਦੇ ਰਹਿੰਦੇ ਹੋ, ਹੁਣ ਰਸੋਈ 'ਚ ਸੌਂ ਲਓਗੇ ਤਾਂ ਕੀ ਹੋਊਗਾ? ਨਵਜੋਤ ਨੇ ਜ਼ੋਰ ਨਾਲ ਦਰਵਾਜ਼ਾ ਬੰਦ ਕਰ ਦਿੱਤਾ। ਪਰਮਜੀਤ ਕੌਰ ਉੱਥੇ ਖੜ੍ਹੀ ਰਹਿ ਗਈ। ਹੌਲੀ ਜਿਹੀ ਉਹਦੇ ਬੁੱਲ੍ਹ ਹਿੱਲੇ, ਅੱਜ ਮੈਂ ਸਭ ਕੁਝ ਸੁਣ ਲਿਆ, ਹੁਣ ਬਹੁਤ ਹੋ ਗਿਆ, ਹੁਣ ਬਸ। ਉਹ ਰਸੋਈ ਵਿੱਚ ਚਲੀ ਗਈ ਤੇ ਇੱਕ ਸੀਕਰੇਟ ਡਰਾ ਵਿੱਚੋਂ ਕਾਗਜ਼ ਕੱਢ ਲਏ। ਸਵੇਰ ਦੇ 8 ਵਜੇ ਘਰ ਵਿੱਚ ਵਕੀਲ ਆਏ ਹੋਏ ਸੀ। ਨਵਜੋਤ ਨੀਂਦ ਵਿੱਚ ਉੱਠ ਕੇ ਬਾਹਰ ਆਈ, ਇਹ ਸਭ ਕੀ ਹੋ ਰਿਹਾ ਇੱਥੇ? ਇਹ ਕੌਣ ਆ ਤੇ ਕਾਗਜ਼ ਕਾਹਦੇ ਆ? ਪਰਮਜੀਤ ਕੌਰ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, ਨਵਜੋਤ ਪੁੱਤ, ਇਹ ਸਾਡੇ ਘਰ ਦੇ ਕਾਗਜ਼ ਆ, ਜਿਨ੍ਹਾਂ ਉੱਤੇ ਹੁਣ ਮੇਰਾ ਆਖਰੀ ਸਾਈਨ ਬਾਕੀ ਆ, ਹੁਣ ਉਹ ਵੀ ਹੋ ਗਿਆ। ਤਾਂ ਨਵਜੋਤ ਚੀਕੀ, ਕੀ ਮਤਲਬ? ਇਹ ਮੇਰਾ ਤੇ ਗੁਰਪ੍ਰੀਤ ਦਾ ਘਰ ਆ। ਤਾਂ ਪਰਮਜੀਤ ਕੌਰ ਉੱਠ ਕੇ ਖੜ੍ਹੀ ਹੋਈ, ਨਹੀਂ ਨਵਜੋਤ, ਇਹ ਉਹ ਘਰ ਆ ਜਿਹੜਾ ਮੈਂ ਆਪਣੇ ਪਤੀ ਦੇ ਨਾਲ ਮਿਲ ਕੇ ਬਣਾਇਆ ਸੀ। ਜਿਸ ਕਾਗਜ਼ ਉੱਤੇ ਮੈਂ ਪਹਿਲਾਂ ਸਾਈਨ ਕੀਤੇ ਸੀ ਨਾ, ਉਹ ਨਕਲੀ ਸੀ। ਮੈਂ ਬਸ ਤੁਹਾਡਾ ਇਮਤਿਹਾਨ ਲੈ ਰਹੀ ਸਾਂ ਤੇ ਤੁਸੀਂ ਹਾਰ ਗਏ।
ਹੁਣ ਇਹ ਘਰ ਉਹਨਾਂ ਮਾਵਾਂ ਲਈ ਹੋਵੇਗਾ ਜਿਨ੍ਹਾਂ ਨੂੰ ਰਸੋਈ ਵਿੱਚ ਸੌਣ ਲਈ ਕਿਹਾ ਗਿਆ ਤੇ ਜਿਨ੍ਹਾਂ ਨੂੰ ਚਾਹ ਮੰਗਣ ਤੇ ਵੀ ਤਾਅਨੇ ਮਿਲੇ। ਨਵਜੋਤ ਕਾਗਜ਼ ਖੋਹਣ ਲਈ ਵਧੀ, ਤੁਸੀਂ ਪਾਗਲ ਹੋ ਗਏ ਹੋ? ਇਹ ਘਰ ਮੇਰਾ ਆ। ਤਾਂ ਉਦੋਂ ਹੀ ਚਟਾਕ ਇੱਕ ਤੇਜ਼ ਥੱਪੜ ਦੀ ਆਵਾਜ਼ ਹਾਲ ਵਿੱਚ ਗੂੰਜੀ। ਪਰਮਜੀਤ ਕੌਰ ਨੇ ਨਵਜੋਤ ਦੇ ਮੂੰਹ ਤੇ ਥੱਪੜ ਮਾਰ ਦਿੱਤਾ ਸੀ। ਫਿਰ ਗੁਰਪ੍ਰੀਤ ਅੱਗੇ ਵਧਿਆ, ਮਾਂ, ਇਹ ਕੀ ਕੀਤਾ ਤੂੰ? ਤਾਂ ਪਰਮਜੀਤ ਕੌਰ ਨੇ ਦੂਜਾ ਥੱਪੜ ਉਹਦੇ ਵੀ ਦੇ ਮਾਰਿਆ। ਸ਼ਰਮ ਆਉਂਦੀ ਆ ਮੈਨੂੰ ਆਪਣੀ ਪਰਵਰਿਸ਼ ਤੇ। ਇਹ ਥੱਪੜ ਤੇਰੀ ਗੱਲ੍ਹ ਤੇ ਨਹੀਂ, ਤੇਰੇ ਸੰਸਕਾਰਾਂ ਤੇ ਪਏ ਆ, ਤਾਂ ਕਿ ਅਗਲੀ ਵਾਰ ਕੋਈ ਹੋਰ ਮਾਂ ਆਪਣੇ ਹੀ ਘਰ 'ਚ ਬੇਗਾਨੀ ਨਾ ਕਹਿਲਾਵੇ। ਨਵਜੋਤ ਦੀ ਮਾਂ ਉੱਠ ਕੇ ਬੋਲੀ, ਤੁਹਾਡੀ ਹਿੰਮਤ ਕਿਵੇਂ ਹੋਈ ਮੇਰੀ ਧੀ ਉੱਤੇ ਹੱਥ ਚੁੱਕਣ ਦੀ? ਤਾਂ ਪਰਮਜੀਤ ਕੌਰ ਨੇ ਜਵਾਬ ਦਿੱਤਾ, ਤੁਸੀਂ ਮਾਂ ਹੋ, ਜਦੋਂ ਤੁਹਾਡੀ ਕੁੜੀ ਨੇ ਮੈਨੂੰ ਰਸੋਈ 'ਚ ਸੌਣ ਲਈ ਕਿਹਾ, ਉਦੋਂ ਤੁਹਾਡੀ ਮਮਤਾ ਕਿੱਥੇ ਸੀ? ਤੁਸੀਂ ਆਪਣੀ ਕੁੜੀ ਨੂੰ ਸਾਰਾ ਕੁਝ ਸਿਖਾਇਆ, ਬਸ ਇੱਜ਼ਤ ਕਰਨੀ ਨਹੀਂ ਸਿਖਾਈ। ਹੁਣ ਤੁਸੀਂ ਸਾਰੇ ਇੱਥੋਂ ਜਾ ਸਕਦੇ ਹੋ। ਕੱਲ੍ਹ ਸਵੇਰ ਤੱਕ ਮੈਨੂੰ ਇਸ ਘਰ ਵਿੱਚ ਕੋਈ ਨਹੀਂ ਦਿਖਣਾ ਚਾਹੀਦਾ। ਮੈਂ ਇਹ ਘਰ ਉਹਨਾਂ ਮਾਵਾਂ ਲਈ ਖੋਲ੍ਹ ਰਹੀ ਹਾਂ ਜੋ ਬੇਘਰ ਆ। ਮੈਂ ਵੀ ਹੁਣ ਬਿਰਧ ਆਸ਼ਰਮ ਜਾ ਰਹੀ ਹਾਂ। ਸਾਰੀ ਜਾਇਦਾਦ ਮੈਂ ਉਹਨਾਂ ਨੂੰ ਦਾਨ ਕਰ ਦਿੱਤੀ ਆ। ਜਦੋਂ ਔਰਤ ਔਰਤ ਨੂੰ ਨੀਵਾਂ ਦਿਖਾਉਣਾ ਛੱਡ ਦਊਗੀ ਨਾ, ਫਿਰ ਹੀ ਹਰ ਘਰ 'ਚ ਰੱਬ ਵਾਪਸ ਆਊਗਾ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਬਜ਼ੁਰਗਾਂ ਦਾ ਸਤਿਕਾਰ ਹੀ ਘਰ ਦੀ ਅਸਲੀ ਦੌਲਤ ਹੈ। ਜੇ ਅਸੀਂ ਅੱਜ ਆਪਣੇ ਮਾਪਿਆਂ ਦਾ ਅਪਮਾਨ ਕਰਦੇ ਹਾਂ, ਤਾਂ ਕੱਲ੍ਹ ਸਾਡੀ ਆਪਣੀ ਔਲਾਦ ਵੀ ਸਾਡੇ ਨਾਲ ਉਹ ਸਲੂਕ ਕਰੂਗੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।